ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ। ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ, ਜਿੱਦਾਂ ਲੋਕ ਕਰਦੇ ਨੇ ਨਾ, ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ, ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਪਰ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ 10 ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚੱਲ ਠੀਕ ਹੈ Singga, ਉਹ ਵੀ ਸਹਿਜੂ, ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਹਾ, ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ, ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਇਰੀ ਨਹੀਂ ਲੱਗਣ ਡਈ ਹੈਗੀ। ਸ਼ਾਇਦ ਜੇ ਇਨਕੁਆਇਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ। ਪਰ ਧਿਆਨ ਨਾਲ ਮੇਰੇ ਵੀਰੇ, 21 ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ, ਚਾਹੇ ਕਿਸੇ ਨੇ ਮੇਰੇ ਨਾਲ।